ਨਗਰ ਕੌਂਸਲ ਬਲਾਚੌਰ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਤਹਿਤ ਆਜ਼ਾਦ ਉਮੀਦਵਾਰ ਦੇ ਤੌਰ ਤੇ ਪੱਤਰਕਾਰ ਯੋਗੇਸ਼ ਮਲਹੋਤਰਾ ਨੇ ਵਾਰਡ ਨੰਬਰ 6 ਤੋਂ ਆਪਣੇ ਨਾਮਜ਼ਦਗੀ ਦਾਖਲ ਕੀਤੀ।
ਹਾਂਜੀ ਯੋਗੇਸ਼ ਜੀ, ਤੁਸੀਂ ਕਿਹੜੇ ਵਾਰਡ ਤੋਂ ਖੜ ਰਹੇ ਆ ਤੇ ਨੋਮੀਨੇਸ਼ਨ ਤੁਸੀਂ ਅੱਜ ਫਾਈਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਖਾਲਸਾ ਜੀ ਔਰ ਮੋਹਿਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅੱਜ ਇੱਥੇ ਆਏ ਹੈ। ਅੱਜ ਮੇਰੀ ਪਹਿਲੀ ਨੋਮੀਨੇਸ਼ਨ ਹੋਈ ਹੈਗੀ ਹੈ ਤੇ ਪਹਿਲਾ ਅੱਜ ਉਮੀਦਵਾਰ, ਐਜ਼ ਏ ਉਮੀਦਵਾਰ ਮੈਂ ਆਪਣੇ ਪੇਪਰ ਵਾਰਡ ਨੰਬਰ 6 ਤੋਂ ਭਰੇ ਹੈ ਔਰ ਇੰਡੀਪੈਂਡੈਂਟ ਭਰੇ ਹੈ ਜੀ।
ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ ਫਾਰਮ ਭਰਨ ਵੇਲੇ, ਐਨਓਸੀ ਲੈਣ ਵੇਲੇ?
ਨਹੀਂ ਜੀ, ਇਸ ਵੇਲੇ ਕੋਈ ਇੱਦਾਂ ਦੀ ਪਰੇਸ਼ਾਨੀ ਨਹੀਂ ਹੋਈ ਹੈਗੀ। ਜਿਹੜੇ ਡਾਕੂਮੈਂਟਸ ਸਰਕਾਰ ਵੱਲੋਂ, ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਜਾਰੀ ਕੀਤੇ ਗਏ ਸੀਗੇ, ਉਹਦੇ ਨੋਰਮਸ ਪੂਰੇ ਕਰਕੇ ਨਾ ਐਨਓਸੀ ਨੂੰ ਕੋਈ ਦਿੱਕਤ ਆਈ ਹੈ ਜੀ, ਨਾ ਕੋਈ ਹੋਰ ਦਿੱਕਤ ਆਈ ਹੈ। ਜਿੱਦਾਂ ਵੀ ਐਸਡੀਐਮ ਸਾਹਿਬ ਨੇ ਔਰ ਐਸਡੀਐਮ ਦੇ ਪੂਰੇ ਸਟਾਫ ਨੇ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਸਟਾਫ ਨਿਯੁਕਤ ਕੀਤੇ ਗਏ ਨੇ, ਉਹਨਾਂ ਵੱਲੋਂ ਬੜਾ ਸਹਿਯੋਗ ਕੀਤਾ ਗਿਆ। ਕੋਈ ਡਾਕੂਮੈਂਟਸ ਮੇਰੇ ਘੱਟ ਵੱਧ ਵੀ ਸੀਗੇ, ਉਹਨਾਂ ਨੇ ਮੇਰੇ ਨਾਲ ਬੈਠ ਕੇ ਕਰਵਾਏ ਆ ਕਿ ਆਹ ਫਾਰਮ ਇੱਦਾਂ ਪੂਰਾ ਕਰਨਾ ਹੈਗਾ। ਮਤਲਬ ਬੜੀ ਵਧੀਆ ਤਰੀਕੇ ਨਾਲ ਹੋਇਆ ਹੈਗਾ ਜੀ, ਕੋਈ ਇੱਦਾਂ ਦੀ ਗੱਲ ਨਹੀਂ।
ਕਿਹੜੇ ਮੁੱਦੇ ਲੈ ਕੇ ਤੁਸੀਂ ਜਿਹੜਾ ਹੈ ਇਲੈਕਸ਼ਨ ਲੜਨ ਲੱਗੇ ਆ?
ਇੱਦਾਂ ਹੈਗਾ ਜੀ ਖਾਲਸਾ ਜੀ, ਅਸੀਂ ਪਿਛਲੇ ਕਈ ਸਾਲਾਂ ਤੋਂ ਅਸੀਂ ਪੱਤਰਕਾਰੀ ਵੀ ਕਰਦੇ ਹੈਗੇ ਆ, ਮੈਂ ਤੁਹਾਡਾ ਸਾਥੀ ਹੈ ਮੈਂ, ਔਰ ਆਪਾਂ ਦੇਖਦੇ ਆ ਕਿ ਸ਼ਹਿਰ ਦੇ ਵਿੱਚ ਜਾਂ ਆਲੇ ਦੁਆਲੇ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਕਿੰਨੀਆਂ ਸਮੱਸਿਆਵਾਂ ਨੇ। ਮੁੱਦੇ ਅਸੀਂ ਚੱਕਦੇ ਨੇ, ਲੇਕਿਨ ਇਸ ਵਾਰੀ ਅਸੀਂ ਇਹ ਸੋਚਿਆ ਕਿ ਅਸੀਂ ਮੁੱਦਿਆਂ ਦੇ ਉੱਪਰ ਜਦ ਕੰਮ ਕਿਉਂ ਨਹੀਂ ਹੁੰਦਾ, ਇਸ ਬਾਰੇ ਅੰਦਰ ਵੜ ਕੇ ਦੇਖੀਏ ਤਾਂ ਸਹੀ ਹੋ ਕੀ ਰਿਹਾ। ਕਿਉਂਕਿ ਪਿਛਲੇ 5 ਸਾਲ ਦੇ ਦੇਖਿਆ ਜਾਵੇ, ਪਿਛਲੇ 5 ਸਾਲਾਂ ਦੇ ਵਿੱਚ ਪੈਸਾ ਬਹੁਤ ਆਇਆ, ਕੰਮ ਵੀ ਬਹੁਤ ਹੋਏ, ਵਿਕਾਸ ਦੇ ਬੜੀ ਬੜੀਆਂ ਗੱਲਾਂ ਕੀਤੀਆਂ ਗਈਆਂ, ਲੇਕਿਨ ਵਿਕਾਸ ਦਾ ਅੱਜ ਤੁਸੀਂ ਦੇਖ ਸਕਦੇ ਹੋ ਗਲੀਆਂ ਦੇ ਕੀ ਹਾਲਾਤ ਨੇ, ਸਫਾਈ ਵਿਵਸਥਾ ਦਾ ਕੀ ਹਾਲਾਤ ਹੈ। ਤੁਸੀਂ ਇਹ ਗੱਲ ਦੇਖ ਸਕਦੇ ਹੋ ਕਿ ਜਦੋਂ ਵੀ ਨਗਰ ਕੌਂਸਲ ਦੇ ਵਿੱਚ ਮੀਟਿੰਗ ਹੁੰਦੀ ਸੀਗੀ, ਚਾਹੇ ਤੁਸੀਂ ਹੁੰਦੇ ਸੀ, ਚਾਹੇ ਮੈਂ ਹੁੰਦਾ ਸੀਗਾ, ਸਾਨੂੰ ਬਾਹਰ ਖੜਾ ਕਰ ਦਿੱਤਾ ਜਾਂਦਾ ਸੀਗਾ। ਸਾਨੂੰ ਇਹ ਨਹੀਂ ਦੱਸਣ ਦਿੱਤਾ ਜਾਂਦਾ ਸੀਗਾ ਕਿ ਲੋਕਾਂ ਨੂੰ ਕਿ ਅੰਦਰ ਬੈਠ ਕੇ ਕੀ ਹੋ ਰਿਹਾ ਹੈਗਾ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਕਿ ਲੋਕਾਂ ਨੂੰ ਇਹ ਤਾਂ ਪਤਾ ਲੱਗੇ ਕਿ ਜਿਹੜਾ ਅਸੀਂ ਟੈਕਸ ਪੇ ਕਰ ਰਹੇ ਹੈਗੇ ਆ। ਔਰ ਇੱਕ ਗੱਲ ਮੈਂ ਜ਼ਰੂਰ ਇਸ ਵਿੱਚ ਐਡ ਕਰਨੀ ਚਾਹਾਂਗਾ, ਮੈਂ ਤੁਹਾਨੂੰ ਵੀ ਜ਼ਰੂਰ ਕਹਾਂਗਾ ਕਿ ਇਸ ਗੱਲ ਨੂੰ ਹਾਈਲਾਈਟਡ ਕਰਿਓ ਕਿ ਉਹ ਜਦੋਂ ਲੋਕ ਜਾਂਦੇ ਨੇ, ਅੱਜ ਅਸੀਂ ਐਜ਼ ਏ ਵੋਟਰ, ਅਸੀਂ ਜਦੋਂ ਲੋਕਾਂ ਕੋਲ, ਵੋਟਰ ਕੋਲ ਜਾਣਾ ਹੈਗਾ, ਅਸੀਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਨੇ ਕਿ ਜੀ ਤੁਸੀਂ ਵੋਟਾਂ ਸਾਨੂੰ ਪਾ ਦਿਓ, ਲੇਕਿਨ ਜਦੋਂ ਉਹ ਨਗਰ ਕੌਂਸਲ ਜਾਂਦੇ ਨੇ, ਉਹਨੂੰ ਬੈਠਣ ਨੂੰ ਕੁਰਸੀ ਤੱਕ ਨਹੀਂ ਦਿੱਤੀ ਜਾਂਦੀ। ਮੈਂ ਇੱਕ ਗੱਲ ਦਾ ਤੁਹਾਨੂੰ ਮੈਂ ਜ਼ਰੂਰ ਵਿਸ਼ਵਾਸ ਦਿਵਾਵਾਂਗਾ ਕਿ ਜੇ ਪਰਮਾਤਮਾ ਦੀ ਦਇਆ ਹੋਗੀ, ਲੋਕਾਂ ਨੇ ਮੈਨੂੰ ਚੁਣਿਆ, ਤਾਂ ਸਭ ਤੋਂ ਪਹਿਲਾ ਕੰਮ ਤਾਂ ਇਹ ਹੋਵੇਗਾ ਮੇਰਾ ਕਿ ਮੈਂ ਉੱਥੇ ਬੈਠਾਂਗਾ। ਕਿਉਂਕਿ ਤੁਸੀਂ ਦੇਖ ਸਕਦੇ ਹੋ ਖਾਲਸਾ ਜੀ ਔਰ ਮੋਹਿਤ ਜੀ ਕਿ ਕਿੰਨੇ ਚਿਰ ਹੋ ਗਏ, ਜਦੋਂ ਵੀ ਲੋਕਾਂ ਨੂੰ ਕੋਈ ਕੰਮ ਕਰਵਾਉਣਾ ਹੁੰਦਾ ਹੈ ਤਾਂ ਲੋਕਾਂ ਨੂੰ ਐਮਸੀ ਦੇ ਘਰਾਂ ਤੱਕ ਜਾਣਾ ਪੈਂਦਾ। ਜੇ ਅਸੀਂ ਵੋਟਰ ਕੋਲ ਜਾ ਕੇ ਅਸੀਂ ਮਿੰਨਤ ਕਰ ਸਕਦੇ ਹਾਂ ਕਿ ਜੀ ਤੁਸੀਂ ਸਾਨੂੰ ਵੋਟ ਪਾ ਦਿਓ, ਤਾਂ ਲੋਕਾਂ ਦੇ ਕੰਮ ਕਿਉਂ ਨਹੀਂ ਅਸੀਂ ਕਰਵਾ ਸਕਦੇ? ਇਸ ਲਈ ਅਸੀਂ ਨਗਰ ਕੌਂਸਲ ਜ਼ਰੂਰ ਬੈਠਾਂਗੇ। ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਸ਼ਿਓਰਟੀ ਜ਼ਰੂਰ ਦੇਵਾਂਗਾ, ਅਗਲੀ ਵਾਰ ਜਿੰਨੀ ਵੀ ਗ੍ਰਾਂਟ ਆਊਗੀ, ਅਗਲੀ ਵਾਰ ਜੋ ਵੀ ਅੰਦਰ ਗੱਲ ਹੋਊਗੀ, ਤੁਸੀਂ ਸਾਰੇ ਵੀ ਅੰਦਰ ਬੈਠੋਗੇ। ਐਜ਼ ਏ ਐਮਸੀ ਇਹ ਮੇਰਾ ਦਾਇਤਵ ਹੋਊਗਾ ਕਿ ਮੈਂ ਤੁਹਾਨੂੰ ਅੰਦਰ ਪਹਿਲਾਂ ਬਿਠਾਵਾਂ ਤਾਂ ਕਿ ਮੀਡੀਆ ਦੇ ਸਾਹਮਣੇ ਲੋਕਾਂ ਨੂੰ ਇਹ ਗੱਲ ਪਤਾ ਲੱਗੇ ਕਿ ਅਸੀਂ ਕਰਨਾ ਕੀ ਹੈ।
ਹਾਂਜੀ ਸਰ, ਅੱਜ ਜਿਹੜੀ ਹੈਗੀ ਹੈ ਕਿੰਨੀਆਂ ਨੋਮੀਨੇਸ਼ਨ ਹੋਈਆਂ ਅੱਜ?
ਜਿਹੜੀ ਅੱਜ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਜਿਹੜੀ ਨੋਟੀਫਿਕੇਸ਼ਨ ਕੀਤੀ ਹੈਗੀ ਇਲੈਕਸ਼ਨਾਂ ਕਰਾਉਣ ਦੇ ਲਈ, ਸਮੂਹ ਪੰਜਾਬ ਦੇ ਵਿੱਚ ਜਿੱਥੇ ਨਗਰ ਕੌਂਸਲਸ ਬਣੀਆਂ ਹੋਈਆਂ ਜਾਂ ਜਿੱਥੇ ਜਿੱਥੇ ਇਲੈਕਸ਼ਨ ਡਿਊ ਸੀਗੀ, ਉਹਨਾਂ ਦੇ ਵਿੱਚ ਅੱਜ ਬਲਾਚੌਰ ਦੀ ਜਿਹੜੀ ਇਲੈਕਸ਼ਨ ਡਿਊ ਸੀਗੀ ਤੇ ਇੱਥੇ ਦੀ ਅੱਜ ਸੈਕੰਡ ਡੇ ਸੀਗਾ। ਅੱਜ ਸਿਰਫ ਇੱਕ ਹੀ ਨੋਮੀਨੇਸ਼ਨ ਪੇਪਰ ਪ੍ਰਾਪਤ ਹੋਇਆ ਤੇ ਲੱਗਦਾ ਪਿਆ ਕਿ ਜਿਹੜੇ 2 ਦਿਨ ਰਹਿ ਗਏ ਆ ਤੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਰਸ਼ ਪਏਗਾ, ਕਿਉਂਕਿ ਸਾਡੇ ਕੋਲ ਇੱਥੇ 15 ਵਾਰਡ ਹੈਗੇ ਆ। 15 ਵਾਰਡ ਦੇ ਵਿੱਚ ਸਿਰਫ ਇੱਕ ਵਾਰਡ ਦੇ ਵਿੱਚ ਅਜੇ ਇੱਕੋ ਹੀ ਨੋਮੀਨੇਸ਼ਨ ਆਈ ਆ, ਹੋਰ ਕੋਈ ਨੋਮੀਨੇਸ਼ਨ ਪ੍ਰਾਪਤ ਨਹੀਂ ਹੋਈ।